ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਸਿਮਰ ਦੇ ਕਢਾਈ ਵਾਲੇ ਹੈਵੀ ਹੈਵੀ ਸੂਟ ਲੈ ਕੇ ਆਏ ਹਾਂ ਜੀ। ਬਹੁਤ ਹੀ ਪਿਆਰਾ ਵਰਕ ਕੀਤਾ ਹੈ, ਦੇਖੋ। ਤੇ ਇਸ ਕੱਪੜਾ ਇਹ ਸਿਮਰ ਹੈ, ਨੀਚੇ ਟੀਸੂ ਟੀਸੂ ਲੱਗਿਆ ਹੋਇਆ ਗੋਲਡਨ ਕਲਰ ਦਾ ਤੇ ਗੋਲਡਨ ਕਲਰ ਦੀ ਹੀ ਕਢਾਈ ਕੀਤੀ ਹੋਈ ਹੈ। ਰੰਗ ਬਹੁਤ ਪਿਆਰਾ ਹੈ, ਮੋਰ ਦੀ ਧੌਣ ਵਾਲਾ ਕਹਿੰਦੇ ਨੇ ਆਪਾਂ, ਫਰੋਜੀ ਕਲਰ ਜਿਹਾ, ਬਹੁਤ ਹੀ ਪਿਆਰਾ ਕਲਰ ਹੈ। ਜਿਹੜਾ ਦੁਪੱਟਾ ਰਹੂਗਾ, ਦੁਪੱਟੇ ਤੇ ਵੀ ਵਰਕ ਆ, ਦੇਖੋ। ਜਿਹੜਾ ਸਿਰ ਵਾਲੀ ਸਾਈਡ ਦੁਪੱਟਾ ਰਹਿੰਦਾ, ਉੱਥੇ ਇਹ ਦੋ ਵਾਰ ਕੀਤਾ ਹੋਇਆ ਵਰਕ, ਜਿਹੜਾ ਦੂਜੀ ਸਾਈਡ ਆ ਉੱਥੇ ਇੱਕ ਵਾਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਵਿੱਚ ਇਹਦੇ ਸਾਰਾ ਦੁਪੱਟਾ ਬੂਟੀਆਂ ਨਾਲ ਭਰਿਆ ਹੋਇਆ, ਫੁੱਲ ਹੈਵੀ ਦੁਪੱਟਾ ਹੈਗਾ। ਢਾਈ ਮੀਟਰ ਦੀ ਦੁਪੱਟੇ ਦੀ ਕੱਟ ਆ, ਚੌੜਾ ਖੁੱਲ੍ਹਾ ਡੁੱਲਾ ਦੁਪੱਟਾ ਪੂਰਾ ਵਧੀਆ ਜਿਹਾ। ਇਹਦਾ ਵਰਕ ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਵਿੱਚ ਸਿੱਪੀ ਦਾ ਵਰਕ ਆ ਥੋੜ੍ਹਾ ਥੋੜ੍ਹਾ। ਬਹੁਤ ਹੀ ਪਿਆਰਾ ਸੂਟ ਹੈ ਤੇ ਬਿਲਕੁਲ ਜਾਇਜ਼ ਰੇਟ 'ਚ ਤੁਹਾਨੂੰ ਇਹ ਮਿਲ ਰਿਹਾ ਹੈਗਾ ਜੀ। ਇਹ ਆਪਾਂ ਦੇਵਾਂਗੇ ਤੁਹਾਨੂੰ ਅੱਠ ਸੌ ਰੁਪਏ 'ਚ। ਜਿਹੜੀ ਇਹਦੀ ਚਾਰਜ ਰਹੂਗੀ ਜੀ ਪਹੁੰਚਾਉਣ ਦੀ ਤੁਹਾਡੇ ਤੱਕ, ਉਹ ਫ੍ਰੀ ਰਹੂਗੀ। ਇਹ ਆਪਾਂ ਤੁਹਾਨੂੰ ਅੱਠ ਸੌ 'ਚ ਤੁਹਾਡੇ ਘਰ ਤੱਕ ਪਹੁੰਚਦਾ ਕਰ ਦਾਂਗੇ। ਇਹ 'ਚ ਕਲਰ ਹੋਰ ਵੀ ਮਿਲ ਜਾਣਗੇ, ਦਿਖਾਉਣੇ ਆਪਾਂ ਤੁਹਾਨੂੰ। ਇੱਕ ਇਹ 'ਚ ਇਹ ਕਲਰ ਹੈਗਾ ਜੀ, ਇਹ ਹੈ ਮਹਿੰਦੀ ਕਲਰ, ਇੱਕ ਇਹ ਕਲਰ ਮਹਿਰੂਨ ਕਲਰ। ਵਰਕ ਸੇਮ ਆ, ਦੁਪੱਟੇ ਸੇਮ ਨੇ, ਖੁ ਪੂਰੇ ਖੁੱਲ੍ਹ ਹੈਵੀ ਖੁੱਲ੍ਹੇ ਡੁੱਲੇ ਦੁਪੱਟੇ ਨੇ। ਸਿਮਰ ਦਾ ਕੱਪੜਾ ਬਹੁਤ ਹੀ ਪਿਆਰਾ ਕੱਪੜਾ, ਲਾਈਨਿੰਗ ਇਹ 'ਤੇ ਲੱਗੂਗੀ ਜੀ ਤੇ ਪੱਲਿਆਂ 'ਤੇ ਲੱਗੂ ਤੇ ਕਮੀਜ਼ 'ਤੇ ਲੱਗੂਗੀ ਸਾਰਿਆਂ 'ਤੇ। ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜੇਕਰ ਕੋਈ ਸੂਟ ਪਸੰਦ ਆਉਂਦਾ ਤਾਂ ਨੀਚੇ ਨੰਬਰ ਚੱਲ ਰਿਹਾ, ਸਾਨੂੰ WhatsApp 'ਤੇ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। Thank you ਜੀ।